ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa ਐਂਡ ਸੰਧੂ ਵਲੌਗ। ਬਹੁਤ ਇੰਪੋਰਟੈਂਟ ਵਲੌਗ ਹੈ ਅੱਜ ਦਾ, ਤੇ ਅੱਜ ਦੇ ਵਲੌਗ ਦੇ ਵਿੱਚ ਜੋ ਕੱਲ ਅਪਡੇਟ ਦਿੱਤੀ ਸੀ ਤੁਹਾਨੂੰ ਕਿ ਕੈਨੇਡਾ ਦੇ ਵੱਲੋਂ ਵੱਡੇ ਚੇਂਜਸ LMIA ਨੂੰ ਲੈ ਕੇ ਕੀਤੇ ਗਏ ਨੇ, ਖਾਸ ਕਰਕੇ ਕੈਨੇਡਾ ਦੀ ਇੱਕ ਪ੍ਰੋਵਿੰਸ ਹੈ ਕਿਊਬਿਕ, ਕਿਊਬਿਕ ਦੇ ਵੱਲੋਂ ਇਹ ਵੱਡੇ ਫੈਸਲੇ ਲਏ ਗਏ ਨੇ, ਜਿਸ ਦੇ ਵਿੱਚ ਲੋ ਵੇਜ LMIA ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ। ਕਿਹੜੇ-ਕਿਹੜੇ ਸੈਕਟਰ ਦੀਆਂ LMIAs ਦੇ ਉੱਤੇ ਪਾਬੰਦੀ ਲਗਾਈ ਗਈ ਹੈ, ਲੋ ਵੇਜ ਦਾ ਕੀ ਕ੍ਰਾਈਟੇਰੀਆ ਰੱਖਿਆ ਗਿਆ ਹੈ ਤੇ ਇਸ ਤੇ ਹੋਰ ਜੋ ਵੀ ਕੁਝ ਸਪਸ਼ਟੀਕਰਨ ਹੁਣ ਤੱਕ ਆਇਆ ਹੈ, ਜੋ ਵੀ ਕਲੈਰਿਟੀ ਹੋਈ ਹੈ, ਉਹ ਤੁਹਾਡੇ ਨਾਲ ਅੱਜ ਦੇ ਵੀਡੀਓ ਦੇ ਵਿੱਚ ਡਿਸਕਸ ਕਰਾਂਗਾ। ਕੱਲ ਵਾਲੀ ਵੀਡੀਓ ਦੇ ਵਿੱਚ ਜਿਹੜੀ ਹੈ ਉਹ ਅਨਾਉਂਸਮੈਂਟ ਨੂੰ ਲੈ ਕੇ ਸੀਗੀ, ਪਰ ਅੱਜ ਥੋੜੀ ਕਲੈਰਿਟੀ ਹੋ ਗਈ ਹੈ, ਕਿਉਂਕਿ ਜਿਹੜੇ ਕਿਊਬਿਕ ਦੇ Immigration ਮਿਨਿਸਟਰ ਨੇ ਜਾਂ ਕਹਿ ਸਕਦੇ ਪ੍ਰੀਮੀਅਰ ਨੇ, ਉਹਨਾਂ ਦੇ ਵੱਲੋਂ ਬਹੁਤ ਕੁਝ ਕਲੀਅਰ ਕਰ ਦਿੱਤਾ ਗਿਆ ਹੈ ਕਿ ਕਿਹੜੀਆਂ LMIAs ਦੇ ਉੱਤੇ ਰੋਕ ਲਗਾਈ ਗਈ ਹੈ। ਕੁਝ LMIAs ਦੇ, ਲੋ ਵੇਜ ਦੀਆਂ LMIAs ਦੇ ਉੱਤੇ ਵੀ ਰੋਕ ਨਹੀਂ ਲਗਾਈ ਗਈ। ਨਿਯਮ ਸ਼ਰਤਾਂ ਕੀ ਨੇ, ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ, ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੋਟ SOP help ਚਾਹੁੰਦੇ ਹੋ, ਪ੍ਰੋਫਾਈਲ ਆਪਣੀ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੋ ਕੱਲ ਇੱਕ ਆਰਟੀਕਲ ਛਪਿਆ ਸੀਗਾ, ਉਹਦੇ ਬੇਸ ਦੇ ਉੱਤੇ ਵੀਡੀਓ ਬਣਾਈ ਸੀ। ਤੁਹਾਨੂੰ ਕਿਹਾ ਸੀ ਕਿ ਇੱਕ ਦੋ ਦਿਨ ਦੇ ਵਿੱਚ ਹੀ ਐਲਾਨ ਹੋ ਜਾਵੇਗਾ। ਸੋ ਅਗਲੇ ਦਿਨ ਹੀ, ਯਾਨੀ ਕਿ ਅੱਜ ਹੀ ਐਲਾਨ ਹੋ ਗਿਆ। ਕਹਿ ਸਕਦੇ ਕੈਨੇਡਾ 'ਚ ਹੁਣ ਰਾਤ ਹੋ ਗਈ ਹੈ ਤੇ ਕੈਨੇਡਾ ਦੇ ਅੱਜ ਦਿਨ, ਯਾਨੀ ਕਿ ਮੰਗਲਵਾਰ ਨੂੰ ਇਹ ਐਲਾਨ ਜਿਹੜਾ ਕੈਨੇਡਾ ਦੇ ਵਿੱਚ ਹੋ ਚੁੱਕਾ ਹੈ। ਕਿਊਬਿਕ ਦੇ ਵੱਲੋਂ ਪਹਿਲੀ ਪ੍ਰੋਵਿੰਸ ਜਿਸ ਦੇ ਵੱਲੋਂ ਫੈਸਲਾ ਲਿਆ ਗਿਆ ਹੈ ਕਿ 27 ਡਾਲਰ ਤੇ 47 ਸੈਂਟ ਤੋਂ ਜੇਕਰ ਤੁਹਾਡਾ ਥੱਲੇ ਵੇਜ ਰੇਟ ਹੈਗਾ ਹੈ ਤਾਂ ਤੁਹਾਡੀ LMIA ਜਿਹੜੀ ਹੈ, ਜਾਂ ਫਿਰ ਕਹਿ ਸਕਦੇ ਕਿ ਤੁਹਾਡੀ ਪ੍ਰੋਸੈਸਿੰਗ ਜਿਹੜੀ ਹੈ, ਉਹ ਅੱਗੇ ਨਹੀਂ ਵਧੇਗੀ, ਯਾਨੀ ਕਿ ਤੁਹਾਡਾ ਵਰਕ ਪਰਮਿਟ ਜਿਹੜਾ ਹੈ ਉਹ ਅਪਰੂਵ ਨਹੀਂ ਹੋਵੇਗਾ। 3 ਸਤੰਬਰ 2024 ਤੋਂ ਇਹ ਨਵਾਂ ਰੂਲ ਜਿਹੜਾ ਹੈ ਉਹ ਲਾਗੂ ਹੋਵੇਗਾ, ਇਸ ਨੂੰ ਇੰਪਲੀਮੈਂਟ ਕਰ ਦਿੱਤਾ ਜਾਵੇਗਾ। ਇਹਦੇ ਵਿੱਚ ਹਾਲਾਂਕਿ ਕੋਈ ਐਗਜ਼ੈਂਪਸ਼ਨ ਰੱਖੀਆਂ ਗਈਆਂ ਨੇ, ਕਈਆਂ ਚੀਜ਼ਾਂ ਨੂੰ ਇਹ ਤੋਂ ਐਗਜ਼ੈਂਪਟ ਕੀਤਾ ਗਿਆ ਹੈ। ਕਿਹੜੇ ਉਹ ਸੈਕਟਰਸ ਨੇ ਜਿਨ੍ਹਾਂ ਦੇ ਵਿੱਚ ਜੇਕਰ ਤੁਸੀਂ ਅਪਲਾਈ ਕੀਤਾ ਹੈ ਤਾਂ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਤੇ ਕਿੰਨਾ ਤੇ ਇਹ ਲਾਗੂ ਜਿਹੜਾ ਉਹ ਨਹੀਂ ਹੁੰਦਾ ਰੂਲ ਕੰਡੀਸ਼ਨ, ਉਹ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਕਿ ਜਿਨ੍ਹਾਂ ਦੇ ਵੱਲੋਂ ਵੀ ਕਹਿ ਸਕਦੇ ਹਾਂ ਕਿ ਪਹਿਲਾ ਪੁਆਇੰਟ ਹੈ job in a place of work outside of the economic region of Montreal, ਯਾਨੀ ਕਿ ਜਿਹੜੇ ਵੀ ਮੌਂਟਰੀਅਲ ਦੇ ਰੀਜਨ, ਯਾਨੀ ਕਿ ਮੌਂਟਰੀਅਲ ਤੋਂ ਬਾਹਰ ਦਾ ਜਿਹੜਾ ਏਰੀਆ, ਉੱਤੇ ਰੂਲ ਕੰਡੀਸ਼ਨ ਲਾਗੂ ਨਹੀਂ ਹੁੰਦੇ, ਯਾਨੀ ਸਿਰਫ ਮੌਂਟਰੀਅਲ ਵੱਲੋਂ ਇਹ ਫੈਸਲਾ ਲਿਆ ਗਿਆ। ਉਸ ਤੋਂ ਬਾਅਦ ਸੈਕੰਡ ਹੈ jobs with an offer wage equal to or higher than the current medium Wage in Quebec $27.47, ਯਾਨੀ ਕਿ ਇੰਨਾ ਕੈਡ, ਯਾਨੀ ਕਿ ਜੇਕਰ ਤੁਹਾਡਾ 27 ਡਾਲਰ ਤੇ 47 ਸੈਂਟ ਤੱਕ ਕਹਿ ਸਕਦਾ ਕਿ ਤੁਹਾਡਾ LMIA ਦਾ ਜਿਹੜਾ ਵੇਜ ਰੇਟ ਹੈ ਉਹ ਹੈ, ਜਾਂ ਫਿਰ ਇਸ ਤੋਂ ਜ਼ਿਆਦਾ ਹੈ, ਤਾਂ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਤੁਹਾਡੇ ਤੇ ਇਹ ਰੂਲ ਕੰਡੀਸ਼ਨ ਲਾਗੂ ਨਹੀਂ ਹੁੰਦੇ। ਜੇਕਰ ਇਸ ਤੋਂ ਹੇਠਾਂ ਹੈ ਤਾਂ ਤੁਹਾਨੂੰ ਸੋਚਣ ਦੀ ਲੋੜ ਹੈ। ਉਸ ਤੋਂ ਬਾਅਦ LMIA application received before the, ਅੱਛਾ, ਜਿਹੜੇ ਵੀ ਐਪਲੀਕੇਸ਼ਨ ਜਿਹੜੇ ਆ ਉਹ 3 ਸਤੰਬਰ 2024 ਤੋਂ ਪਹਿਲਾਂ ਰਿਸੀਵ ਹੋ ਗਏ ਆ, ਉਹਨਾਂ ਤੇ ਇਹ ਰੂਲ ਕੰਡੀਸ਼ਨ ਲਾਗੂ ਨਹੀਂ ਹੁੰਦੇ। ਉਸ ਤੋਂ ਬਾਅਦ employers applying for LMIAs in certain industry group as described by the North American Industry Classification NAICS, ਯਾਨੀ ਕਿ ਜੇਕਰ ਇਹਨਾਂ ਦੇ ਅਧੀਨ ਤੁਸੀਂ ਅਪਲਾਈ ਕੀਤਾ ਹੈ ਤਾਂ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਹੁਣ ਇਹਨੂੰ ਅੱਗੇ ਚੱਲ ਕੇ ਆਪਾਂ ਥੋੜ੍ਹਾ ਐਕਸਪਲੇਨ ਕਰਦਾ ਕਿ ਇਹਦੇ ਵਿੱਚ ਕਿਹੜੇ ਕਿਹੜੇ ਕਿੱਤੇ ਆਉਂਦੇ ਆ। ਉਸ ਤੋਂ ਬਾਅਦ agriculture, construction, food processing, education ਤੇ health and social service sector ਹੈ ਤੁਹਾਡਾ, ਤਾਂ ਤਾਂ ਵੀ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਤਾਂ ਵੀ ਤੁਹਾਡੇ ਤੇ ਰੂਲ ਕੰਡੀਸ਼ਨ ਲਾਗੂ ਨਹੀਂ ਹੁੰਦੇ। ਉਸ ਤੋਂ ਬਾਅਦ the administrative region of Montreal includes the municipalities of, ਥੱਲੇ ਜਿਹੜੀਆਂ ਇਹ ਮਿਊਨਿਸਪੈਲਿਟੀਜ਼ ਦੇ ਨਾਮ ਲਿਖੇ ਹੋਏ ਨੇ, ਇਹਨਾਂ ਦੇ ਇਹ ਜਿਹੜੇ ਰੀਜਨ ਨੇ, ਇੱਥੇ ਵੀ ਇਹ ਰੂਲ ਕੰਡੀਸ਼ਨ ਜਿਹੜੇ ਆ ਉਹ ਲਾਗੂ ਨਹੀਂ ਹੁੰਦੇ, ਨੀਚੇ ਦਿੱਤੇ ਗਏ ਆ। ਹੁਣ ਆਪਾਂ ਗੱਲ ਕਰ ਲੈਂਦੇ ਆ ਕਿ ਜਿਹੜੇ ਵੀ ਇਸ ਪੁਆਇੰਟ ਦੀ EMPLOYERS apply for LMIA in, ਯਾਨੀ ਕਿ NAICS ਦੇ ਅੰਡਰ ਜੇਕਰ ਤੁਸੀਂ ਅਪਲਾਈ ਕੀਤਾ ਹੈ ਤੇ ਤੁਹਾਡੇ ਤੇ ਇਹ ਨਵੇਂ ਜਿਹੜੇ ਰੂਲ ਕੰਡੀਸ਼ਨ ਉਹ ਲਾਗੂ ਨਹੀਂ ਹੋਣਗੇ। ਸੋ ਇਹ ਕੀ ਚੀਜ਼ ਹੈ, ਇਹਦੇ ਵਿੱਚ ਕਿਹੜੇ ਕਿਹੜੇ ਆਕੂਪੇਸ਼ਨਸ ਆਉਂਦੇ ਨੇ ਜੇਕਰ ਇਸ ਇੰਡਸਟਰੀ ਦੇ ਅੰਦਰ ਤੁਸੀਂ ਆਉਂਦੇ ਹੋ, ਯਾਨੀ ਕਿ ਜੇਕਰ ਤੁਸੀਂ ਅਪਲਾਈ ਕਰਦੇ ਹੋ NAICS ਦੇ ਅੰਡਰ, ਜੇਕਰ ਤੁਹਾਡੀ LMIA ਆਉਂਦੀ ਹੈ ਤਾਂ ਉਹਦੇ ਵਿੱਚ ਤੁਹਾਡਾ ਕੀ ਹੈ ਕੋਡ ਹੁੰਦਾ ਹੈ 11, agriculture, forestry, fishing and hunting, ਫਿਰ ਮਾਈਨਿੰਗ ਹੈ, ਕੁਐਰਿੰਗ ਹੈ and oil and gas extraction, ਉਸ ਤੋਂ ਬਾਅਦ ਯੂਟਿਲਿਟੀ ਹੈ, ਕੰਸਟਰਕਸ਼ਨ ਹੈ, ਮੈਨੂਫੈਕਚਰਿੰਗ ਹੈ, ਹੋਲਸੇਲ ਟ੍ਰੇਡ ਹੈ, ਠੀਕ ਹੈ, ਉਸ ਤੋਂ ਬਾਅਦ ਰਿਟੇਲ ਟ੍ਰੇਡ ਹੈ, ਟਰਾਂਸਪੋਰਟੇਸ਼ਨ ਐਂਡ ਵੇਅਰ ਹਾਊਸਿੰਗ ਹੈ, information ਐਂਡ ਕਲਚਰਲ ਇੰਡਸਟਰੀਜ਼ ਆ, ਫਾਈਨੈਂਸ ਐਂਡ ਇੰਸ਼ੋਰੈਂਸ ਹੈ, ਉਸ ਤੋਂ ਬਾਅਦ real estate and rental and leasing ਹੈ, ਉਸ ਤੋਂ ਬਾਅਦ professional, scientific and technical services ਆ, ਉਸ ਤੋਂ ਬਾਅਦ management of companies and enterprises ਹੈ, ਉਸ ਤੋਂ ਬਾਅਦ administrative and support, waste management and remediation services ਆ, ਉਸ ਤੋਂ ਬਾਅਦ ਐਜੂਕੇਸ਼ਨਲ ਸਰਵਿਸਿਜ਼ ਆ, ਉਸ ਤੋਂ ਬਾਅਦ health care and social assistance ਆ, ਉਸ ਤੋਂ ਬਾਅਦ ਆਰਟ, ਐਂਟਰਟੇਨਮੈਂਟ ਐਂਡ ਰੀਕ੍ਰੀਏਸ਼ਨ ਆ, ਉਸ ਤੋਂ ਬਾਅਦ ਐਕੋਮੋਡੇਸ਼ਨ ਐਂਡ ਫੂਡ ਸਰਵਿਸਿਜ਼ ਆ, ਉਸ ਤੋਂ ਬਾਅਦ ਅਦਰ ਸਰਵਿਸਿਜ਼ ਦੇ ਵਿੱਚ ਐਗਜ਼ੈਂਪਟ ਆ ਪਬਲਿਕ ਐਡਮਿਨਿਸਟ੍ਰੇਟਰ, ਜਿਹਦੇ ਵਿੱਚ ਪਬਲਿਕ ਐਡਮਿਨਿਸਟ੍ਰੇਸ਼ਨ ਜਿਹੜਾ ਵਾ ਉਹ ਸ਼ਾਮਲ ਨਹੀਂ ਕੀਤਾ ਗਿਆ। ਸੋ ਜੇਕਰ ਇਹਦੇ ਅੰਡਰ ਵੀ ਤੁਸੀਂ ਆਉਂਦੇ ਹੋ ਤਾਂ ਵੀ ਤੁਹਾਨੂੰ ਨਹੀਂ ਲੋੜ ਹੈਗੀ ਟੈਨਸ਼ਨ ਲੈਣ ਦੀ, ਯਾਨੀ ਕਿ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਅਪਡੇਟ ਜਿਹੜਾ ਉਹ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਮੈਂ ਬਕਾਇਦਾ ਤੌਰ ਤੇ ਤੁਹਾਨੂੰ ਸਕਰੀਨਸ਼ਾਟ ਦੇ ਉੱਤੇ ਉਹ ਸਾਰੇ ਸਨੈਪਸ਼ਾਟਸ ਦਿਖਾ ਦਿੱਤੇ ਹੈ, ਜੋ ਵੀ ਇਹਦੇ ਨਾਲ ਜੁੜੀ ਹੋਈ information ਹੈ ਉਹ ਸਾਰੇ। ਉਸ ਤੋਂ ਬਾਅਦ ਇਹ ਮੇਜ਼ਰਸ ਉਦੋਂ ਲਏ ਗਏ ਆ ਜਦੋਂ ਕੈਨੇਡਾ ਦੇ ਵਿੱਚ ਵੱਡੇ ਰਿਫਾਰਮਸ ਹੋ ਰਹੇ ਆ, ਖਾਸ ਕਰਕੇ Immigration ਦੇ ਉਹਦੇ ਵਿੱਚ, ਖਾਸ ਕਰਕੇ ਟੈਂਪਰੇਰੀ ਰੈਜ਼ੀਡੈਂਸ ਨੂੰ ਘੱਟ ਕਰਨ ਨੂੰ ਲੈ ਕੇ, ਕਿਉਂਕਿ ਟੈਂਪਰੇਰੀ ਰੈਜ਼ੀਡੈਂਸ ਦਾ ਅੰਕੜਾ ਜਿਹੜਾ ਉਹ 5% ਤੋਂ ਹੇਠਾਂ ਲਿਆਉਣਾ ਹੈ ਟੋਟਲ ਪੋਪੂਲੇਸ਼ਨ ਦਾ, ਇਹ ਕਹਿ ਚੁੱਕੇ ਨੇ ਜਿਹੜੇ Immigration ਮਿਨਿਸਟਰ ਨੇ ਮਾਰਕ ਮਿਲਰ, ਉਹਨਾਂ ਦੇ ਵੱਲੋਂ ਸਾਫ਼ ਤੌਰ ਦੇ ਉੱਤੇ ਕਹਿ ਦਿੱਤਾ ਗਿਆ। ਤੇ ਇਹ ਜਿਹੜੀਆਂ ਅਨਾਉਂਸਮੈਂਟ ਹੋਈਆਂ ਨੇ ਬੀਤੇ ਦਿਨੀ, ਜਿਹੜੇ ਹੁਣ ਤੱਕ Immigration ਪਲਾਨਸ ਨੇ ਉਹਨਾਂ ਦੇ ਅੰਡਰ ਹੋਈਆਂ ਨੇ, ਹੋ ਰਹੀਆਂ ਨੇ। ਇਸ ਦੇ ਵਿੱਚ ਜਿਸ ਤਰ੍ਹਾਂ ਪਿਛਲੇ ਦਿਨੀ ਚੇਂਜਸ ਹੋਏ ਸਟੱਡੀ ਪਰਮਿਟ ਨੂੰ ਲੈ ਕੇ, ਜਿਸ ਦੇ ਵਿੱਚ ਆਉਣ ਵਾਲੇ 2 ਸਾਲਾਂ ਦੇ ਲਈ PAL, provincial attestation letter ਜਿਹੜਾ ਉਹ ਇੰਪੋਰਟੈਂਟ ਕਰ ਦਿੱਤਾ ਗਿਆ ਕਿ ਜ਼ਰੂਰੀ, ਉਸ ਤੋਂ ਬਿਨਾਂ ਤੁਸੀਂ ਕੈਨੇਡਾ ਦੇ ਵਿੱਚ ਐਡਮਿਸ਼ਨ ਨਹੀਂ ਲੈ ਸਕਦੇ। ਹਾਲਾਂਕਿ ਕੁਝ ਕੈਟਾਗਰੀਜ਼ ਇਹਦੇ ਵਿੱਚ ਐਗਜ਼ੈਂਪਟ ਕੀਤੀਆਂ ਗਈਆਂ। ਉਸ ਤੋਂ ਬਾਅਦ ਜਿਹੜਾ PGWP ਹੈ ਉਸ ਨੂੰ ਲੈ ਕੇ ਵੀ ਕਨਸੋਹਾਂ ਨੇ ਤੇ ਖਾਸ ਕਰਕੇ ਜਿਹੜੇ public college, private public partnership ਵਾਲੇ ਕਾਲਜ ਸੀਗੇ, ਉਹਨਾਂ ਦੇ ਵਿੱਚ ਬੰਦ ਕਰ ਦਿੱਤਾ ਗਿਆ ਤੇ ਹੋਰ ਪ੍ਰਾਈਵੇਟ ਕਾਲਜਸ ਨੂੰ ਖਾਸ ਕਰਕੇ ਟਾਰਗੇਟ ਕੀਤਾ ਗਿਆ। ਉਸ ਤੋਂ ਬਾਅਦ ਜਿਹੜੇ ਕੈਨੇਡਾ ਦੇ ਵਿਦਇਨ ਕੈਨੇਡਾ ਤੋਂ ਜਿਹੜੇ PR apply ਕਰ ਰਹੇ ਨੇ, ਡੋਮੈਸਟਿਕ ਡਰਾਅ ਜਿਹੜੇ ਉਹ ਨਿਕਲ ਰਹੇ ਨੇ। ਇਹਦੇ ਨਾਲ ਇਹ ਆ ਕਿ ਜਿਹੜਾ TR ਦਾ ਕਹਿ ਸਕਦੇ ਹਾਂ ਕਿ ਅੰਕੜਾ ਹੈ ਉਹ ਘਟੇਗਾ ਤੇ ਟੈਂਪਰੇਰੀ ਰੈਜ਼ੀਡੈਂਸ ਦਾ ਅੰਕੜਾ ਜਿਹੜਾ ਉਹ ਘਟੇਗਾ ਤੇ PR ਦਾ ਅੰਕੜਾ ਜਿਹੜਾ ਉਹ ਵਧੇਗਾ। ਇਹਦੇ ਨਾਲ ਕੀ ਹੈ ਕਿ ਜਿਹੜਾ ਟੈਂਪਰੇਰੀ ਰੈਜ਼ੀਡੈਂਸ ਦਾ ਅੰਕੜਾ ਇੱਕ ਟਾਰਗੇਟ ਰੱਖਿਆ ਗਿਆ ਕਿ 5% ਤੋਂ ਨੀਚੇ ਲੈ ਕੇ ਆਉਣਾ, ਉੱਥੇ ਕਿਤੇ ਨਾ ਕਿਤੇ ਕੈਨੇਡਾ ਚੱਲਦਾ ਹੋਇਆ ਦਿਖ ਰਿਹਾ। ਸੋ ਜਿਹੜੀ ਨਵੀਂ ਅਨਾਉਂਸਮੈਂਟ ਸੀ ਉਹਦੇ ਵਿੱਚ ਕਿਸ ਨੂੰ ਫਾਇਦਾ, ਕਿਸ ਨੂੰ ਨੁਕਸਾਨ, ਉਹ ਤੁਸੀਂ ਅੱਜ ਦੀ ਵੀਡੀਓ ਦੇ ਵਿੱਚ ਦੇਖ ਲਿਆ ਕਿ ਕਿੰਨਾ ਦਾ ਬਚਾਅ ਹੋ ਗਿਆ ਤੇ ਕਿਹੜੇ ਇਸ ਕੇਸ ਦੇ ਵਿੱਚ ਰਗੜੇ ਗਏ ਨੇ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਜੇਕਰ ਤੁਹਾਡੀ ਕੋਈ ਕਨਫਿਊਜ਼ਨ ਹੈ, WhatsApp ਤੇ ਮੈਸੇਜ ਕਰ ਲਿਓ, ਅਪਾਇੰਟਮੈਂਟ ਲੈ ਲਿਓ, ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ। ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਜੋ ਵੀ information ਹੋ ਸਕਦੀ ਹੈ ਐਕਚੁਅਲ ਦੇ ਵਿੱਚ ਉਹ ਤੁਹਾਨੂੰ ਦੇਵਾਂ, ਨਾ ਕਿ ਪ੍ਰਮੋਸ਼ਨਲ ਕੰਟੈਂਟ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।